ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਤਿੰਨ ਟਰਾਲੀਆਂ ਲੈ ਕੇ ਆਏ ਹਾਂ। ਦੋ ਟਰਾਲੀਆਂ 11 ਬਾਏ 6 ਦੀਆਂ, ਇੱਕ ਟਰਾਲੀ 14 ਬਾਏ 7 ਦੀ ਆ। ਟਰਾਲੀਆਂ ਦੀਆਂ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਟਰਾਲੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਟਰਾਲੀਆਂ ਬਾਰੇ। ਇਹ ਜੋ ਤੁਸੀਂ ਸਕਰੀਨ ਤੇ ਟਰਾਲੀਆਂ ਦੇਖ ਰਹੇ ਹੋ, ਦੋ ਟਰਾਲੀਆਂ 11 ਬਾਏ 6 ਦੀਆਂ ਨੇਗੀਆਂ, ਜੈਕ ਵਾਲੀਆਂ ਟਰਾਲੀਆਂ ਨੇ ਜੀ, ਜਾਲੀ ਵਗੈਰਾ ਲੱਗੀ ਹੋਈ ਆ, ਟਰਾਲੀਆਂ ਬਿਲਕੁਲ ਨਵੀਆਂ ਨੇ। ਤੇ 14 ਬਾਏ 7 ਹੈ ਇੱਕ ਟਰਾਲੀ ਜੀ ਇਹਨਾਂ ਦੇ ਵਿੱਚੋਂ। ਅੱਗੇ ਅੱਗੇ ਉਹਦੀਆਂ ਫੋਟੋਆਂ ਅੱਗੇ ਸ਼ੋਅ ਹੋਣਗੀਆਂ ਤੁਹਾਨੂੰ। 14 ਬਾਏ 7 ਵੀ ਡਬਲ ਜੈਕ ਵਾਲੀ ਟਰਾਲੀ ਹੈ, ਇਹ 11 6 ਵਾਲੀਆਂ ਸਿੰਗਲ ਜੈਕ ਵਾਲੀਆਂ ਨੇ। ਰੇਟ ਦੀ ਜੇ ਗੱਲ ਕਰੀਏ, 11 6 ਵਾਲੇ ਦੇ 2,60,000 ਰੁਪਈਆ, 14 7 ਦਾ ਰੇਟ ਹੈਗਾ 2,65,000 ਰੁਪਈਆ। ਇਹ ਡਬਲ ਜੈਕ ਡਬਲ ਟਾਇਰੀ ਟਰਾਲੀ ਆ। ਰੇਟ ਤੁਹਾਨੂੰ ਦੱਸਤਾ ਜੀ। ਇਹ ਟਰਾਲੀਆਂ ਫਤਿਹਗੜ੍ਹ ਚੂੜੀਆਂ ਏਰੀਏ ਦੇ ਵਿੱਚ ਸੇਲ ਲਈ ਆ। ਜੇ ਕਿਸੇ ਭਰਾ ਨੇ ਇਹ ਟਰਾਲੀਆਂ ਖਰੀਦਣੀਆਂ ਹੋਣ, ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਹਨਾਂ ਟਰਾਲੀਆਂ ਨੂੰ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।